ਹੂੰ, ਪਟਿਆਲੇ ਵਾਲੀਏ ਛੱਡ ਦੇ ਖਹਿੜਾ ਪੇਂਡੂ ਦਾ, ਪਟਿਆਲੇ ਵਾਲੀਏ ਛੱਡ ਦੇ ਖਹਿੜਾ ਪੇਂਡੂ ਦਾ, ਸਾਡੀ ਗੱਡੀ ਲਈ ਤੇ ਕਦੇ ਵੀ ਆ ਨਹੀਂ ਸਕਦੀ। ਮੈਂ ਤੇਰੀ ਸ਼ਾਪਿੰਗ ਦੇ ਖਰਚੇ ਚੱਕ ਨਹੀਂ ਸਕਦਾ, ਤੂੰ ਕਦੇ ਵੀ ਸੂਟ ਖੱਦਰ ਦੇ ਪਾ ਨਹੀਂ ਸਕਦੀ। ਪਟਿਆਲੇ ਵਾਲੀਏ ਛੱਡ ਦੇ ਖਹਿੜਾ ਪੇਂਡੂ ਦਾ। ਇਸ਼ਕ ਤੇਰੇ ਨੂੰ ਸਾਰੀ ਜ਼ਿੰਦਗੀ ਚੇਤੇ ਰੱਖਾਂਗੇ, ਇਹ ਵੀ ਵਾਦਾ ਕਿਸੇ ਨੂੰ ਤੇਰਾ ਨਾਂ ਨਹੀਂ ਦੱਸਾਂਗੇ। ਨੇਕ ਬਰੰਗ ਦੇ ਗੀਤਾਂ ਵਾਲੀ ਕੁੜੀਏ ਨੀ, ਆਪਣਾ ਆਪ ਤੂੰ ਸਾਡੇ ਲਈ ਬਦਲਾ ਨਹੀਂ ਸਕਦੀ। ਮੈਂ ਤੇਰੀ ਸ਼ਾਪਿੰਗ ਦੇ ਖਰਚੇ ਚੱਕ ਨਹੀਂ ਸਕਦਾ, ਤੂੰ ਕਦੇ ਵੀ ਸੂਟ ਬਰੰਡਡ ਪਾ ਨਹੀਂ ਸਕਦੀ।